ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਜੋ ਵਿਸ਼ਵ ਵਾਤਾਵਰਨ ਦਿਵਸ 'ਤੇ ਜੋ ਪੌਦੇ ਲਗਾਏ ਗਏ ਆ, ਉਹਨਾਂ ਨੂੰ ਪਾਣੀ ਪਾਉਣ ਦੀ ਸੇਵਾ ਸ਼੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਰਾਹੋਂ ਦੇ ਮੈਂਬਰ ਔਰ ਨਾਲ ਬੱਚੇ ਪੌਦਿਆਂ ਨੂੰ ਪਾਣੀ ਪਾਉਣ ਦੀ ਸੇਵਾ ਕਰ ਰਹੇ ਹਨ। ਔਰ ਅੱਜ ਵੀ ਕੁਝ ਨਵੇਂ ਪੌਦੇ ਇੱਧਰ ਲਗਾਏ ਜਾਣੇ ਆ। ਤੁਸੀਂ ਦੇਖ ਸਕਦੇ ਆ, ਖਾਲੀ ਪਈ ਜਗ੍ਹਾ ਸਾਰੀ, ਇਸ ਲਾਈਨ ਦੇ ਵਿੱਚ ਪੌਦੇ ਲਗਾਏ ਜਾਣਗੇ ਵਧੀਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਛੱਡ ਦੇ ਓਏ। ਆਈਏ। ਸਾਰਾ ਪਾਣਾ?
ਸਾਰਾ ਹੀ, ਸਾਰਾ ਹੀ।
ਚਲੋ ਚੱਲੀਏ। ਮੈਂ।